ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸਰਸਾ ਤੇ ਘਮਸਾਨ ਦਾ ਜੰਗ ਹੋਇਆ। ਪਰਿਵਾਰ ਜਿਹੜਾ ਸੀ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਸਤਿਗੁਰੂ ਜੀ ਵੱਡੇ ਸਾਹਿਬਜ਼ਾਦੇ ਸਿੱਖ ਜਿਹੜੇ ਸੀ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਜਿਹੜੇ ਸੀ ਸਹੇੜੀ ਪਿੰਡ ਵੱਲ ਨੂੰ ਚਲੇ ਗਏ। ਸਤਿਗੁਰੂ ਜੀ ਨੇ ਚਮਕੌਰ ਦੀ ਗਲੀ ਛੱਡੀ, ਮਾਛੀ ਵਾਲੇ ਤੋਂ ਹੁੰਦੇ ਹੋਏ ਰਾਏਕੋਟ, ਦੀਨਾ ਕਾਂਗਲ, ਇਸ ਤਰ੍ਹਾਂ ਜੈਤੋ, ਰਾਮੇਆਣਾ, ਕੋਟਕਪੂਰਾ ਪੁੱਜੇ ਹਨ। ਇੱਥੇ ਜਿਹੜਾ ਕਪੂਰਾ ਸੀ ਉਹਨੇ ਸਤਿਗੁਰੂ ਦੀ ਸੇਵਾ ਬਹੁਤ ਕੀਤੀ, ਪਰ ਜਦੋਂ ਸਤਿਗੁਰੂ ਜੀ ਨੇ ਕਿਲ੍ਹਾ ਮੰਗਿਆ ਤੇ ਇਸ ਨੇ ਕਿਲ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ ਕਿ ਜਿਨ੍ਹਾਂ ਤੋਂ ਡਰਦਿਆਂ ਤੂੰ ਕਿਲ੍ਹਾ ਨਹੀਂ ਦਿੱਤਾ ਹੈ, ਅਸੀਂ ਤੈਨੂੰ ਤੁਰੰਤ ਰਾਜ ਦੇਣਾ ਚਾਹੁੰਦੇ ਸੀ, ਪਰ ਜਿਨ੍ਹਾਂ ਤੋਂ ਤੂੰ ਡਰ ਗਿਆ ਹੈ ਉਹਨਾਂ ਦੇ ਹੱਥੋਂ ਹੀ ਤੇਰੀ ਫਾਹੇ ਲਾ ਕੇ ਮੌਤ ਹੋ ਗਈ। ਜੋ ਸਤਿਗੁਰੂ ਜੀ ਨੇ ਬਚਨ ਕਹੇ, ਬਿਲਕੁਲ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਇਨ ਬਿਨ ਜਿਹੜੇ ਸਤਿਗੁਰੂ ਦੇ ਬਚਨ ਜਿਹੜੇ ਸੀ ਪੂਰੇ ਹੋਏ। ਕਪੂਰਾ ਜਿਹੜਾ ਸੀ ਫਾਹੇ ਲਾ ਕੇ ਜਿਹੜਾ ਸੀ ਇਸ ਨੂੰ ਮਾਰਿਆ ਗਿਆ। ਈਸਾ ਖਾਂ ਮੰਝ ਰਾਜਪੂਤ ਦੇ ਹੱਥੋਂ। ਸਤਿਗੁਰੂ ਜੀ ਕੋਟਕਪੂਰੇ ਤੋਂ ਚੱਲੇ ਹਨ, ਖਦਰਾਣੇ ਦੀ ਢਾਬ ਤੇ ਪਹੁੰਚੇ ਹਨ। ਇਹ ਤਿੰਨ ਭਰਾ ਸਨ, ਖਦਰਾਣਾ, ਰੁਪਾਣਾ ਤੇ ਤਿਗਾਣਾ। ਤਿੰਨੇ ਖੱਤਰੀ ਭਰਾ ਜਿਹੜੇ ਸੀ ਈਸ਼ਵਰ ਦੇ ਉਪਾਸ਼ਕ ਸਨ। ਇਹ ਖਦਰਾਣੇ ਦੀ ਖੱਤਰੀ ਦੀ ਜਗ੍ਹਾ ਸੀ, ਇੱਥੋਂ ਲੈ ਕੇ ਤੇ ਜਲਾਲਾਬਾਦ ਤੱਕ ਦੀ ਸਾਰੀ ਜਾਇਦਾਦ ਸੀ। ਇਹਨਾਂ ਭਰਾਵਾਂ ਨੇ ਆਪਣੇ ਨਾਮ ਤੇ ਜਿਹੜੀਆਂ ਢਾਬਾਂ ਖੁਦਵਾਈਆਂ ਹੋਈਆਂ ਸਨ, ਕਿਉਂਕਿ ਇਲਾਕੇ ਵਿੱਚ ਪਾਣੀ ਦੀ ਬੜੀ ਘਾਟ ਸੀ ਤੇ ਜਦੋਂ ਬਾਰਿਸ਼ ਆਉਂਦੀ ਸੀ ਇਹ ਢਾਬਾਂ ਭਰ ਜਾਂਦੀਆਂ ਸੀ ਤੇ ਇਲਾਕੇ ਦੇ ਵਿੱਚ ਪਾਣੀ ਦੀ ਵਰਤੋਂ ਜਿਹੜੀ ਸੀ ਉਹ ਕੀਤੀ ਜਾਂਦੀ ਸੀ। ਸਤਿਗੁਰੂ ਜੀ ਨੇ ਮਨ ਬਣਾਇਆ ਕਿ ਜਦੋਂ ਸਤਿਗੁਰੂ ਜੀ ਪਹੁੰਚੇ ਇੱਥੇ ਢਾਬ ਵਿੱਚ ਥੋੜ੍ਹਾ ਜਿਹਾ ਪਾਣੀ ਸੀ। ਸਤਿਗੁਰੂ ਜੀ ਨੇ ਮਨ ਬਣਾਇਆ ਕਿ ਇਸ ਜਗ੍ਹਾ ਤੇ ਜੰਗ ਜਿਹੜਾ ਉਹ ਲੜਿਆ ਜਾਏ।
ਕਹਿੰਦੇ ਇੱਕ ਸਿੰਘ ਨੇ ਦਰਖਤ 'ਤੇ ਚੜ੍ਹ ਕੇ ਦੇਖਿਆ, ਕਹਿਣ ਲੱਗਾ, ਸਤਿਗੁਰੂ ਜੀ, ਦੁਸ਼ਮਣ ਤਾਂ ਬੜੇ ਨੇੜੇ ਆ ਗਏ ਹਨ। ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ ਭਾਈ, ਜੇ ਦੁਸ਼ਮਣ ਚੱਲ ਕੇ ਆ ਰਹੇ ਨੇ ਤੇ ਉਹਨਾਂ ਨੂੰ ਰੋਕਣ ਵਾਲੇ ਵੀ ਆ ਰਹੇ ਹਨ। ਸਤਿਗੁਰੂ ਨੇ ਇਸ ਤਰ੍ਹਾਂ ਬਚਨ ਕਿਹਾ ਅਤੇ ਇਸ ਢਾਬ ਤੋਂ ਉੱਚੀ ਟਿੱਬੀ ਸੀ। ਸਤਿਗੁਰੂ ਉਸ ਉੱਚੀ ਟਿੱਬੀ ਤੇ ਜਾ ਕੇ ਭਾਈ ਦਾਨ ਸਿੰਘ ਤੇ ਸਿੱਖਾਂ ਦੇ ਸਮੇਤ ਜਿਹੜੇ ਸੀ ਉੱਥੇ ਬਿਰਾਜਮਾਨ ਹੋ ਗਏ। ਇਧਰੋਂ ਉਹ ਚਾਲੀ ਸਿੰਘ ਜਿਹੜੇ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਜੀ ਨੂੰ ਬਦਾਵਾ ਲਿਖ ਕੇ ਦੇ ਆਏ ਸਨ, ਜਦੋਂ ਆਪਣੇ ਘਰਾਂ ਦੇ ਵਿੱਚ ਪਹੁੰਚੇ, ਬੀਬੀਆਂ ਨੇ ਤਾਨੇ ਮਿਹਣੇ ਮਾਰੇ। ਇਥੋਂ ਤੱਕ ਕਿ ਜਦੋਂ ਗਲੀ ਵਿੱਚੋਂ ਲੰਘਦੇ ਸੀ, ਲੋਕ ਦਰਵਾਜ਼ੇ ਬੰਦ ਕਰ ਲੈਂਦੇ ਸਨ ਕਿ ਇਹ ਸਤਿਗੁਰੂ ਜੀ ਨੂੰ ਸਾਥ ਛੱਡ ਕੇ ਆ ਗਏ ਨੇ, ਸਤਿਗੁਰ ਤੋਂ ਬੇਮੁਖ ਹੋ ਕੇ ਆਏ ਨੇ, ਇਹਨਾਂ ਦੇ ਦਰਸ਼ਨ ਨਹੀਂ ਕਰਨੇ ਹਨ। ਇਹਨਾਂ ਦੇ ਅੰਦਰ ਫਿਰ ਜਿਹੜਾ ਸੀ ਜੋਸ਼ ਜਾਗਿਆ। ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਇਹ ਸਾਰੇ ਸਿੰਘ ਜਿਹੜੇ ਨੇ ਮਾਫੀ ਮੰਗਣ ਵਾਸਤੇ ਚੱਲੇ ਨੇ। ਜਦੋਂ ਪਤਾ ਲੱਗਾ ਕਿ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ ਤੇ ਮਾਲਵੇ ਇਲਾਕੇ ਵਿੱਚ ਹਨ, ਇਹ ਮਾਲਵੇ ਇਲਾਕੇ ਵੱਲੋਂ ਜਿਹੜੇ ਸਾਰੇ ਚੱਲ ਪਏ ਹਨ। ਇਤਿਹਾਸ ਦੱਸਦਾ ਕਿ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਰਾਮਿਆਂ ਨੇ ਇਹਨਾਂ ਦੀ ਮੁਲਾਕਾਤ ਵੀ ਸਤਿਗੁਰੂ ਦੇ ਨਾਲ ਹੋਈ। ਜਦੋਂ ਇਹ ਖਦਰਾਣੇ ਦੀ ਢਾਬ ਤੇ ਪਹੁੰਚੇ, ਇਹਨਾਂ ਦੇਖਿਆ ਕਿ ਫੌਜਾਂ ਬੜੀਆਂ ਨਜ਼ਦੀਕ ਆ ਗਈਆਂ ਨੇ। ਇਹਨਾਂ ਨੇ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਬਣਿਆ ਹੋਇਆ ਹੈ, ਇਹ ਜਗ੍ਹਾ ਤੇ ਮਲੇ ਕਰੀਰ ਆਦਿ ਸਨ, ਉਹਨਾਂ ਦੇ ਉੱਪਰ ਚਾਦਰੇ ਪਾ ਕੇ ਇੱਕ ਤੰਬੂ ਦਾ ਰੂਪ ਦੇ ਦਿੱਤਾ ਤਾਂ ਕਿ ਆਉਣ ਵਾਲੇ ਦੁਸ਼ਮਣਾਂ ਨੂੰ ਇਹ ਪਤਾ ਲੱਗ ਸਕੇ ਕਿ ਭੁਲੇਖਾ ਪੈ ਸਕੇ ਕਿ ਸਿੱਖ ਇਸ ਜਗ੍ਹਾ ਤੇ ਬੈਠੇ ਨੇ ਤੇ ਕਾਫੀ ਸਿੱਖ ਹਨ। ਆਪ ਜਿਹੜੇ ਸਨ ਜਿੱਥੇ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਬਣਿਆ, ਇਸ ਜਗ੍ਹਾ ਤੇ ਆ ਗਏ। ਪੰਜ ਪੰਜ ਦਾ ਜਥਾ ਬਣਾ ਕੇ ਇਹ ਵੈਰੀਆਂ ਨਾਲ ਜੂਝਣ ਲੱਗੇ। ਇੱਕੀ ਵਿਸਾਖ ਕੋਈ ਸਵਾ ਪਹਿਰ ਜਿਹੜੀ ਸੀ ਇਹ ਜੰਗ ਹੋਈ। ਪੰਜ ਪੰਜ ਦੇ ਜਥੇ ਜਾਂਦੇ, ਜੰਗ ਵਿੱਚ ਵੈਰੀਆਂ ਨਾਲ ਜੂਝਦੇ ਤੇ ਸ਼ਹੀਦੀ ਪ੍ਰਾਪਤ ਕਰ ਜਾਂਦੇ। ਇਧਰੋਂ ਸਤਿਗੁਰੂ ਜੀ ਟਿੱਬੀ ਦੇ ਸਥਾਨ ਤੇ ਬੈਠੇ ਹਨ।
ਜਿੱਥੇ ਹੁਣ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਹੈ, ਉੱਥੋਂ ਤੀਰ ਛੱਡਦੇ ਨੇ। ਜਿੱਥੇ ਜੰਗ ਦਾ ਕੌਤਕ ਦੇਖਦੇ ਹਨ, ਉੱਥੇ ਤੀਰ ਛੱਡਦੇ ਨੇ ਤੇ ਸਤਿਗੁਰੂ ਦਾ ਤੀਰ ਜਿਹੜਾ ਹੈ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਦਸਾਂ ਦਸਾਂ ਨੂੰ ਵਿੰਨ੍ਹਦਾ ਹੋਇਆ ਜਿਹੜਾ ਪਾਰ ਲੰਘ ਜਾਂਦਾ ਹੈ। ਇੱਧਰੋਂ ਉਨਤਾਲੀ ਸਿੰਘ ਜਿਹੜੇ ਸੀ ਸ਼ਹੀਦੀਆਂ ਲੈ ਚੁੱਕੇ ਸਨ। ਸੂਬਾ ਸਰਹੰਦ ਨੇ ਕਪੂਰੇ ਨੂੰ ਪੁੱਛਿਆ ਕਿ ਫੌਜਾਂ ਜਿਹੜੀਆਂ ਨੇ ਪਿਆਸ ਨਾਲ ਮਰ ਰਹੀਆਂ ਹਨ, ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ, ਪਾਣੀ ਕਿੱਥੋਂ ਮਿਲੂਗਾ? ਕਿਉਂਕਿ ਵਿਸਾਖ ਦਾ ਮਹੀਨਾ ਸੀ, ਬਹੁਤ ਗਰਮੀ ਪੈ ਰਹੀ ਸੀ। ਕਪੂਰਾ ਕਹਿਣ ਲੱਗਾ, ਅੱਗੇ ਜਾਵਾਂਗੇ ਤੇ ਚਾਲੀ ਕੋਹ ਤੇ ਪਾਣੀ ਮਿਲੂਗਾ, ਪਿੱਛੇ ਜਿਹੜਾ ਨੇੜੇ ਮਿਲ ਜਾਊਗਾ। ਸੂਬਾ ਸਰਹੰਦ ਜਿਹੜਾ ਸੀ ਆਪਣੀਆਂ ਫੌਜਾਂ ਲੈ ਕੇ ਵਾਪਸ ਮੁੜ ਗਿਆ। ਇਧਰੋਂ ਉਨਤਾਲੀ ਸਿੰਘ ਸ਼ਹੀਦੀਆਂ ਲੈ ਚੁੱਕੇ ਸਨ। ਭਾਈ ਮਹਾਂ ਸਿੰਘ ਜੀ ਅਜੇ ਸਹਿਕਦੇ ਸਨ। ਭਾਈ ਮਹਾਂ ਸਿੰਘ ਜੀ ਨੇ ਅਰਦਾਸ ਕੀਤੀ, ਬੇਨਤੀ ਕੀਤੀ, ਸਤਿਗੁਰੂ ਜੀ ਆਪ ਦੇ ਦਰਸ਼ਨ ਹੋ ਜਾਣ। ਹੁਣ ਸਿੱਖ ਕਰੇ ਅਰਦਾਸ ਤੇ ਗੁਰੂ ਦੇ ਦਰ ਤੇ ਕਿਵੇਂ ਨਾ ਪ੍ਰਵਾਨ ਹੋਵੇ। ਸਿੱਖ ਦੀ ਕੀਤੀ ਹੋਈ ਅਰਦਾਸ, ਸਤਿਗੁਰੂ ਜੀ ਨੇ ਆਪਣੇ ਸਿੱਖ ਦੀ ਅਰਦਾਸ ਸੁਣੀ ਕਿ ਭਾਈ ਮਹਾਂ ਸਿੰਘ ਸਾਨੂੰ ਯਾਦ ਕਰਦੇ ਹਨ। ਟਿੱਬੀ ਸਾਹਿਬ ਤੋਂ ਜਦੋਂ ਸਤਿਗੁਰੂ ਜੀ ਚੱਲਣ ਲੱਗੇ, ਘੋੜੇ ਦੀ ਰਕਾਬ 'ਚ ਪੈਰ ਰੱਖਿਆ ਤੇ ਘੋੜੇ ਦੀ ਰਕਾਬ ਟੁੱਟ ਗਈ। ਉਹ ਰਕਾਬ ਅੱਜ ਵੀ ਸ਼ੀਸ਼ੇ 'ਚ ਮੜਾ ਕੇ ਗੁਰਦੁਆਰਾ ਰਕਾਬਸਰ ਵਿਖੇ ਦਰਸ਼ਨਾਂ ਵਾਸਤੇ ਰੱਖੀ ਹੋਈ ਹੈ। ਸਤਿਗੁਰੂ ਜੀ ਘੋੜੇ ਤੇ ਸਵਾਰ ਹੋਏ ਤੇ ਟੁੱਟੀ ਗੰਢੀ ਦੇ ਸਥਾਨ ਤੇ ਪਹੁੰਚੇ। ਇੱਥੇ ਵਣ ਸੀ, ਘੋੜੇ ਨਾਲ ਘੋੜਾ ਜਿਹੜਾ ਸੀ ਵਣ ਦੇ ਨਾਲ ਬੰਨਿਆ। ਸਤਿਗੁਰੂ ਜੀ ਆਪੇ ਸਿੱਖਾਂ ਨੂੰ ਵਰ ਬਖਸ਼ਿਸ਼ ਕਰਨ ਲੱਗੇ। ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ, ਮੇਰਾ ਪੰਦਰਾਂ ਹਜ਼ਾਰੀ, ਮੇਰਾ ਵੀਹ ਹਜ਼ਾਰੀ। ਇਸ ਤਰ੍ਹਾਂ ਸਿੱਖਾਂ ਨੂੰ ਵਰ ਬਖਸ਼ਦੇ ਹੋਏ, ਮੁਰਾਤਬੇ ਬਖਸ਼ਦੇ ਹੋਏ ਸਤਿਗੁਰੂ ਜੀ ਭਾਈ ਮਹਾਂ ਸਿੰਘ ਕੋਲ ਪਹੁੰਚਦੇ ਹਨ, ਜਿਹੜੇ ਅਜੇ ਸਹਿਕ ਰਹੇ ਹਨ। ਸਤਿਗੁਰੂ ਜੀ ਨੇ ਭਾਈ ਮਹਾਂ ਸਿੰਘ ਦਾ ਸੀਸ ਆਪਣੇ ਸੱਜੇ ਪੱਟ ਤੇ ਰੱਖਿਆ, ਕਮਰ ਕੱਸੀ ਨਾਲ ਮੂੰਹ ਨੂੰ ਸਾਫ਼ ਕੀਤਾ, ਜਲ ਪਾਇਆ। ਜਦੋਂ ਭਾਈ ਮਹਾਂ ਸਿੰਘ ਨੇਤਰ ਖੋਲ੍ਹੇ ਤੇ ਕੀ ਦੇਖਦੇ ਨੇ, ਸਤਿਗੁਰੂ ਦੇ ਸੱਜੇ ਪਰ ਤੇ ਉਹਨਾਂ ਦਾ ਸੀਸ ਹੈ। ਅੱਖਾਂ 'ਚੋਂ ਹੰਝੂ ਵਹਿ ਤੁਰੇ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਹਾਂ ਸਿੰਘ ਜੀ, ਮੰਗੋ ਕੀ ਮੰਗਦੇ ਹੋ, ਜੋ ਤੇਰੀ ਇੱਛਾ ਹੈ। ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਕੁਛ ਨਹੀਂ ਚਾਹੀਦਾ ਹੈ। ਸਤਿਗੁਰੂ ਜੀ ਫੇਰ ਕਹਿਣ ਲੱਗੇ, ਭਾਈ ਮਹਾਂ ਸਿੰਘ ਜੀ ਸਰਦਾਰੀਆਂ ਬਖਸ਼ ਦੀਏ, ਰਾਜ ਭਾਗ ਬਖਸ਼ ਦੀਏ। ਤੇ ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਕੋਈ ਇੱਛਾ ਨਹੀਂ ਹੈ। ਜਦੋਂ ਤੀਸਰਾ ਬਚਨ ਸਤਿਗੁਰੂ ਜੀ ਨੇ ਕਿਹਾ ਕਿ ਭਾਈ ਮਹਾਂ ਸਿੰਘ ਜੀ ਮੰਗ ਲਓ ਕੁਛ, ਤੇ ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਇਹ ਤਰੁੱਠੇ ਹੋ ਜੋ ਪ੍ਰਸੰਨ ਹੋ, ਤੇ ਕਿਰਪਾ ਕਰਕੇ ਜੋ ਲਿਖਿਆ ਬਦਾਵਾ ਇਹਨੂੰ ਪਾੜ ਦਿਓ, ਆਪਣੇ ਚਰਨਾਂ ਨਾਲ ਜੋੜ ਲਓ। ਸਤਿਗੁਰੂ ਜੀ ਨੇ ਭਾਈ ਮਹਾਂ ਸਿੰਘ ਦੇ ਸਾਹਮਣੇ ਕਮਰ ਕੱਸੇ ਚੋਂ ਬਦਾਵਾ ਕੱਢਿਆ ਤੇ ਭਾਈ ਮਹਾਂ ਸਿੰਘ ਦੇ ਸਾਹਮਣੇ ਪਾੜ ਦਿੱਤਾ ਹੈ। ਭਾਈ ਮਹਾਂ ਸਿੰਘ ਜੀ ਸਵਾਸ ਜਿਹੜੇ ਛੱਡ ਗਏ। ਸਤਿਗੁਰੂ ਜੀ ਨੇ ਬਚਨ ਕਹੇ ਕਿ ਅੱਜ ਤੋਂ ਇਹ ਖਿਦਰਾਣੇ ਦੀ ਢਾਬ ਨਹੀਂ ਹੈ, ਇਹ ਮੁਕਤੀ ਦਾ ਸਰ ਬਣ ਗਿਆ ਹੈ। ਇਹ ਸਿੰਘ ਜਿਹੜੇ ਨੇ ਮੁਕਤ ਹੋ ਗਏ ਹਨ, ਟੁੱਟੀ ਗੰਢੀ ਗਈ ਹੈ ਇਹਨਾਂ ਦੀ, ਤੇ ਇੱਥੇ ਜਿਹੜਾ ਇਹ ਮੁਕਤੀ ਦਾ ਸਰ ਹੁਣ ਖਿਦਰਾਣੇ ਦੀ ਢਾਬ ਨਹੀਂ ਹੈ। ਗੁਰੂ ਪਿਆਰਿਓ, ਮਾਝੇ ਇਲਾਕੇ ਨੂੰ ਵਰ ਬਖਸ਼ਿਸ਼ ਕੀਤੀ ਕਿ ਮਾਝੇ ਵਿੱਚ ਸਿੱਖੀ ਬੜੀ ਪ੍ਰਫੁੱਲਤ ਹੋ ਗਈ। ਤੇ ਵਾਕਿਆ ਹੀ ਅੱਜ ਮਾਝੇ 'ਚ ਦੇਖੀਏ ਤੇ ਬਹੁਤ ਵਿਦਵਾਨ ਜਿਹੜੇ ਨੇ ਮਾਝੇ ਦੇ ਵਿੱਚ ਹਨ, ਸਿੱਖੀ ਬੜੀ ਪ੍ਰਫੁੱਲਤ ਹੈ। ਸਤਿਗੁਰੂ ਜੀ ਨੇ ਬਚਨ ਕੀਤੇ ਕਿ ਅੱਜ ਤੋਂ ਇਹ ਖਿਦਰਾਣੇ ਦੀ ਢਾਬ ਨਹੀਂ, ਹੁਣ ਮੁਕਤੀ ਦਾ ਸਰ ਬਣ ਗਿਆ ਹੈ। ਤੇ ਗੁਰੂ ਪਿਆਰਿਓ, ਅੱਜ ਵੀ ਕੋਈ ਇਸ਼ਨਾਨ ਕਰਕੇ ਸਰੋਵਰ ਦੇ ਵਿੱਚੋਂ ਤੇ ਸਤਿਗੁਰੂ ਦੇ ਸਾਹਮਣੇ ਸੰਗਤ ਰੂਪੀ ਸਰੋਵਰ ਚੁੱਭੀਆਂ ਮਾਰਦਾ ਹੈ ਤੇ ਅੱਜ ਵੀ ਉਹ ਮੁਕਤ ਹੋ ਜਾਂਦਾ ਹੈ। ਸਤਿਗੁਰੂ ਜੀ ਨੇ ਸਾਰੇ ਸਿੰਘਾਂ ਦਾ ਜਿਹੜਾ ਸੀ ਸੰਸਕਾਰ ਆਪਣੇ ਕਰ ਕਮਲਾਂ ਦੇ ਨਾਲ ਜਿੱਥੇ ਗੁਰਦੁਆਰਾ ਸ਼ਹੀਦਗੰਜ ਬਣਿਆ ਇੱਥੇ ਕੀਤਾ। ਮਾਤਾ ਭਾਗ ਕੌਰ ਜੀ ਜੋ ਇਹ ਜਥੇ ਦੀ ਅਗਵਾਈ ਕਰਦੀ ਨਾਲ ਆਈ ਸੀ, ਜੰਗ ਵਿੱਚ ਦੁਸ਼ਮਣਾਂ ਨਾਲ ਜੂਝੀ ਤੇ ਉਹਦੇ ਸਰੀਰ ਤੇ ਬਾਈ ਜ਼ਖਮ ਹੋ ਚੁੱਕੇ ਸਨ। ਸਤਿਗੁਰੂ ਜੀ ਨੇ ਉਹਨਾਂ ਦੀ ਮਲ੍ਹਮ ਪੱਟੀ ਕੀਤੀ, ਉਹ ਠੀਕ ਹੋ ਗਏ ਤੇ ਸਤਿਗੁਰੂ ਦੇ ਨਾਲ ਅੱਗੇ ਚਲੇ ਗਏ। ਗੁਰੂ ਪਿਆਰਿਓ, ਹਰ ਸਾਲ ਜਿਹੜਾ ਹੈ ਸ਼ਹੀਦੀ ਜੋੜ ਮੇਲਾ ਮਾਘੀ ਬੜੇ ਉੱਚ ਪੱਧਰ ਤੇ ਜਿਹੜਾ ਮਨਾਇਆ ਜਾਂਦਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਸਤਿਗੁਰੂ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ। ਇਸ ਸਾਲ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਹੀਦੀ ਜੋੜ ਮੇਲਾ ਮਾਘੀ ਜਿਹੜਾ ਬੜੀ ਉੱਚ ਪੱਧਰ ਤੇ ਮਨਾਇਆ ਜਾ ਰਿਹਾ ਹੈ। ਤੇਰਾਂ ਤਰੀਕ ਦੀ ਲੋਹੜੀ ਹੈ, ਚੌਦਾਂ ਤਰੀਕ ਦੀ ਇਸ਼ਨਾਨ ਹੈ, ਇੱਕ ਮਾਘ ਹੈ ਅਤੇ ਪੰਦਰਾਂ ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੇਟ ਨੰਬਰ ਚਾਰ ਤੋਂ ਨਗਰ ਕੀਰਤਨ ਪ੍ਰਾਰੰਭ ਹੋ ਕੇ ਗਲੀਆਂ ਬਾਜ਼ਾਰਾਂ 'ਚ ਹੁੰਦਾ ਹੋਇਆ ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਦਾਤਨਸਰ ਦਰਸ਼ਨਦਾਰੀ ਕਰਦਾ ਹੋਇਆ ਜਲਾਲਾਬਾਦ ਰੋਡ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼ਹੀਦਗੰਜ ਵਿਖੇ ਆਣ ਕੇ ਜਿਹੜਾ ਉਹ ਸੰਪੰਨ ਹੋਏਗਾ। ਤੇਰਾਂ ਦੀ ਸ਼ਾਮ ਨੂੰ ਤੋਂ ਲੈ ਕੇ ਚੌਦਾਂ ਦੀ ਸ਼ਾਮ ਤੱਕ ਭਾਈ ਮਹਾਂ ਸਿੰਘ ਦੀਵਾਨ ਹਾਲ ਵਿਖੇ ਨਿਰੰਤਰ ਜਿਹੜੇ ਨੇ ਦੀਵਾਨ ਸੱਜਣਗੇ, ਜਿਨ੍ਹਾਂ ਵਿੱਚ ਢਾਡੀ ਕਵੀਸ਼ਰ ਕਥਾਵਾਚਕ ਜਿਹੜੇ ਨੇ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ। ਬਾਰਾਂ ਤਰੀਕ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋਏਗਾ ਅਤੇ ਚੌਦਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਨੇ ਭੋਗ ਪਾਏ ਜਾਣਗੇ। ਇਹ ਸ਼ਹੀਦੀ ਜੋੜ ਮੇਲਾ ਇੱਕੀ ਵਿਸਾਖ ਨੂੰ ਵੀ ਬੜੀ ਉੱਚ ਪੱਧਰ ਤੇ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੀ ਇਹ ਜੰਗ ਹੋਈ ਸੀ ਇੱਕੀ ਵਿਸਾਖ ਨੂੰ ਹੋਈ ਸੀ। ਸ਼੍ਰੀ ਅਖੰਡ ਪਾਠਾਂ ਦੀ ਲੜੀ ਪ੍ਰਾਰੰਭ ਹੁੰਦੀ ਹੈ ਤੇ ਇੱਕੀ ਵਿਸਾਖ ਨੂੰ ਜਿਹੜੇ ਨੇ ਭੋਗ ਪਾਏ ਜਾਂਦੇ ਹਨ। ਇਸ ਵਾਰੀ ਸ਼ਹੀਦੀ ਜੋੜ ਮੇਲਾ ਮਾਘੀ ਬੜੇ ਉੱਚ ਪੱਧਰ ਤੇ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਸੰਗਤਾਂ ਲਈ ਰਿਹਾਇਸ਼ਾਂ ਦੇ ਪ੍ਰਬੰਧ ਕੀਤੇ ਗਏ ਹਨ, ਲੰਗਰਾਂ ਦੇ ਜਿਹੜੇ ਪ੍ਰਬੰਧ ਉਹ ਕੀਤੇ ਗਏ ਹਨ। ਸੰਗਤਾਂ ਜਿਹੜੀਆਂ ਨੇ ਵੱਧ ਤੋਂ ਵੱਧ ਸਤਿਗੁਰੂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਜਿਹੜੀਆਂ ਨੇ ਉਹ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।